ਵੇ ਲੈ, ਉਹ ਤਾਂ ਲੱਗ ਗਿਆ ਆਪਦਾ ਦਾਅ ਲਾਉਣ ਫਿਰ। ਆ ਤਾਂ ਹੀ ਕਹਿੰਦੇ ਆ ਸਿਆਣੇ, ਅਖ ਸੱਦੀ ਹੋਏ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਉਹ ਵਗ ਗਿਆ ਭਣੋ ਤੇਰਾ, ਤੈਨੂੰ ਮੈਂ ਆਖਿਆ ਸੀ ਧਿਆਨ ਰੱਖੀਂ।
ये क्या है?
ਕੀ ਹੈ? ਹੈਂ? ਪੱਗ ਵੀ ਨਹੀਂ ਹੈਗੀ। ਇਹਨੇ ਮੇਰੇ ਤੇ ਲਾਇਆ ਹੋਇਆ। ਭੈਣ ਦਾ ਖਾਸਮਾ ਸਵਾਜੀ ਦਾ ਬੀਜ ਉਹ ਮਿੰਟ 'ਚ ਹੀ ਲੰਘ ਗਿਆ। ਭੈਣੇ! ਭੈਣੇ!
ਕੀ ਹੋ ਗਿਆ ਹੁਣ? ਕੀ ਗਵਾਚ ਗਿਆ, ਰੌਲਾ ਪਾਈ ਜਾਂਦਾ?
ਗਵਾਚਾ ਗੁਚਾ ਕੁਛ ਨਹੀਂ ਹੁੰਦਾ, ਲੰਘ ਗਿਆ ਆਪਣੇ ਵਾਲਾ ਭੌਰ ਤਾਂ।
ਕਿਉਂ, ਕਿੱਥੇ ਵਗ ਗਿਆ? ਤੇਰੇ ਤਾਂ ਕੋਲੇ ਬੈਠਾ। ਕਿੱਥੇ ਵਗ ਗਿਆ ਉਹ?
ਉਹਦਾ ਭੈਣੇ ਮੇਰੇ ਤੋਂ ਸੁਣ ਲੈ ਹੁਣ ਗੱਲ, ਜਦੋਂ ਅਸੀਂ ਘਰੋਂ ਤੁਰੇ ਆਂ, ਟਰੈਕਟਰ ਤੇ ਚੜ੍ਹ ਕੇ ਜਾ ਰਹੇ ਸੀਗੇ, ਹਾਲੇ ਖੇਤ ਆ ਕੇ ਪਹੁੰਚੇ ਨਹੀਂਗੇ, ਰਾਹ ਦੇ ਵਿੱਚ ਹੀ ਭੂਰੇ ਦੀ ਸਾਲੀ ਟੱਕਰੀ, ਉਹਨੂੰ ਦੇਖ ਕੇ ਉਹਨੇ ਬ੍ਰੇਕ ਮਾਰੇ ਨੇ, ਫਿਰ ਅਸੀਂ ਉਹਨਾਂ ਦੇ ਘਰੇ ਗਏ। ਉਦੋਂ ਬਾਅਦ ਉਹਦੇ ਨਾਲ ਉਹਨੇ ਥੌਲਾ ਪਾਇਆ ਤੇ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਚਾਹ ਪੀ ਕੇ ਆਇਆ, ਉੱਥੇ ਹੀ ਬੈਠਾ ਹੋਊ ਹੁਣ।
ਕਿਹੜੀ ਸਾਲੀ ਆਈ ਹੈ?
ਉਹ ਸੁਸ਼ਮਾ, ਪਤਾ ਨਹੀਂ ਯਾਰ, ਨਾਂ ਨਹੀਂ ਭੈਣੇ ਮੇਰੇ ਮੂੰਹ ਚੜ੍ਹ ਰਿਹਾ। ਇਹੋ ਜੀ ਨਾਂ ਆ, ਸੁਸ਼ਮਾ, ਸੁਸ਼ਮਾ। ਸੁਸ਼ਮਾ।
ਤੇ ਹਾਂ, ਮੈਂ ਜਾਣਦੀ ਹਾਂ, ਮੇਰੇ ਵਿਆਹ ਵੇਲੇ ਛੋਟੀ ਜਿਹੀ ਹੁੰਦੀ ਸੀ, ਫਰਾਕ ਜਿਹੀ ਪਾਈ ਫਿਰਦੀ ਹੁੰਦੀ ਸੀ।
ਹਾਂ, ਬਸ।
ਨਿਆਣੀ ਆ, ਫੇਰ ਕੀ ਹੋ ਗਿਆ, ਆ ਗਈ ਤਾਂ?
ਲੈ, ਉਹ ਨਹੀਂ, ਨਿਆਣੀ ਨੂਣੀ ਕੋਈ ਨਹੀਂ, ਤਾਂ ਮੁਟਿਆਰ ਹੈ।
ਮੁਟਿਆਰ?
ਹਾਂ।
ਵੇ ਲੈ, ਉਹ ਤਾਂ ਲੱਗ ਗਿਆ ਆਪਦਾ ਦਾਅ ਲਾਉਣ ਫਿਰ। ਆ ਤਾਂ ਹੀ ਕਹਿੰਦੇ ਆ ਸਿਆਣੇ, ਅਖ ਸੱਦੀ ਹੋਏ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਉਹ ਵਗ ਗਿਆ ਭਣੋ ਤੇਰਾ, ਤੈਨੂੰ ਮੈਂ ਆਖਿਆ ਸੀ ਧਿਆਨ ਰੱਖੀਂ।
ਭੈਣੇ, ਫਿਰ ਹੁਣ ਜੁੱਤੀ ਆਪਾਂ ਵੀ ਨਹੀਂ ਪਾਉਂਦੇ, ਆ ਜਾ ਮਗਰੇ ਚੱਲਦੇ ਆਪਾਂ।
ਤੂੰ ਚੱਲ, ਚੱਲ, ਮੈਂ ਦੱਸਾਂ ਇਹਨੂੰ ਪਤਾ। ਆ ਜਾ, ਬਾਹਰ ਭੇੜਨ ਦੇ ਮੈਨੂੰ। ਚੱਲ।
ਐਂ ਕਰਿਓ ਠੁਮਠਾ, ਨੀਚਾ ਰੱਖੀਂ, ਕੰਮ ਬਣਦਾ ਦੇਖੀਂ ਤੇਰਾ, ਨੀਚਾ ਰੱਖੀਂ ਬਸ।
ਠੀਕ ਹੈ, ਠੀਕ।
ਬਣਾਉਣਾ ਚਾਹ ਮੈਂ।
ਮਿੱਠਾ ਘੱਟ ਰੱਖਿਓ ਚਾਹ ਚ।
ਕੋਈ ਨਾ, ਕੋਈ ਨਾ, ਮਿੱਠਾ ਤਾਂ ਆਪਾਂ ਨੂੰ ਬਥੇਰਾ ਬੈਠਾ ਲੱਗੇ।
ਮੈਨੂੰ ਥੌਲਾ ਪਾ ਲੈਣ ਦੇ ਯਾਰ। ਥੌਲਾ ਤਾਂ ਪੈ ਗਿਆ, ਕੱਲ੍ਹ ਨਾਲੋਂ ਆਰਾਮ ਹੈ। ਹੁਣ ਮੈਂ ਮੰਤਰ ਪੜ੍ਹਦਾ ਇੱਕ, ਮੈਂ ਮੰਤਰ ਪੜ੍ਹ ਲਾਂ। ਇਹ ਮੰਤਰ ਪੜ੍ਹਿਆ ਜਾਂਦਾ ਹੁੰਦਾ ਇਹ।
ਛੱਡ ਉੱਥੇ। ਹੈਂ? ਮੇਰੇ ਤਾਂ ਕਦੇ ਇੰਨੇ ਪਿਆਰ ਨਾਲ ਤਾਂ ਫੜੇ ਨਹੀਂ ਤੈਂ। ਹੈਂ? ਇਹਦੇ ਭਣੋ ਦੇ ਤੂੰ ਬੜੇ ਫੜ ਲਏ, ਸ਼ਰਮ ਨਹੀਂ ਆਉਂਦੀ ਤੈਨੂੰ? ਨਾ ਕੀ ਕਰਦਾ ਹੈ? ਕੀ ਕਰਦਾ ਹੈ?
ਤੁਸੀਂ ਕੌਣ ਹੋ ਜੀ?
ਤੂੰ ਮੈਨੂੰ ਐਂ ਦੱਸ ਵੀ ਇਹ ਕਰਦਾ ਕੀ ਆ?
ਇਹ ਤਾਂ ਥੌਲਾ ਪਵਾ ਰਹੀ ਸੀ, ਮੈਨੂੰ ਪੀਲੀਆ ਹੋ ਗਿਆ।
ਆਹ ਤਾਂ ਮੈਂ ਪਹਿਲੀ ਵਾਰ ਦੇਖਿਆ ਵੀ ਥੌਲਾ ਪਵਾਉਣ ਵਾਲਾ ਬੰਦਾ ਮੰਜੇ ਤੇ ਆ ਤੇ ਥੌਲਾ
ਚਾਹ ਪੀਓ।
ਉਹ ਮਾਲਕਾਂ ਨੂੰ ਪੁੱਛਣ ਲੱਗ ਰਹੀ, ਕਹਿੰਦੇ ਤੁਸੀਂ ਕੌਣ ਆ? ਤੁਸੀਂ ਦੱਸੋ, ਤੁਸੀਂ ਕੌਣ ਤੀਜੇ ਥਾਂ
ਤੁਸੀਂ ਕੌਣ?
ਮੈਂ ਤਾਂ ਥੌਲਾ ਪਾਉਣ ਆਈ ਸੀ।
ਮੇਰੀ ਗੱਲ ਸੁਣ।
ਕੀ ਹੋ ਗਿਆ?
ਤੂੰ ਮੈਨੂੰ ਹੱਥ ਕਿਉਂ ਫੜਾਏ ਮੇਰੀ ਹੱਥ?
ਇਹ ਤਾਂ ਇੰਨਾ ਗੁੱਡ ਮੈਨ ਬੰਦਾ ਹੈ।
ਅੱਛਾ, ਹੋਰ?
ਨਹੀਂ, ਇਹ ਤਾਂ ਮੇਰਾ ਪੀਲੀਆ ਹੋ ਗਿਆ, ਮੇਰੇ ਕੋਲ ਠੀਕ ਨਹੀਂ ਹੈਗੀ ਸੀ, ਮੈਂ ਥੌਲਾ ਪਾ ਦਿੰਦਾ, ਮੈਂ ਕਿਹਾ ਚਲੋ ਪਾ ਦੋ।
ਮੈਂ ਜਿੱਦੇ ਦੀ ਵਿਆਹ ਕੇ ਆਈ ਨਾ ਇਹਦੇ ਨਾਲ, ਉਹਦੇ ਦਾ ਕਾਲਾ ਪੀਲੀਆ ਮੈਨੂੰ ਹੋਇਆ ਪਿਆ, ਉਹ ਨਹੀਂ ਹਜੇ ਤੱਕ ਹਟਿਆ। ਹੈਂ? ਨੀ ਮੈਂ ਇਹਦੀ ਤੀਵੀਂ ਆ, ਤੂੰ ਪੁੱਛਦੀ ਆ ਵੀ ਮੈਂ ਕੌਣ ਆ? ਤੀਵੀਂ ਆ ਮੈਂ ਇਹਦੀ।
ਨਹੀਂ, ਇਹ ਤਾਂ ਚਲੋ ਮੁੰਡੇ ਦਾ ਕੰਮ ਹੈ, ਮੈਨੂੰ
No,
ਅਰੇ ਥੋੜਾ ਪਾਉਣ ਦਾ ਸਟਾਈਲ ਦੇਖੀ, ਥੋੜਾ ਪਾਉਣ ਵਾਲਾ ਥੱਲੇ ਬੈਠਾ ਹੈ, ਪਵਾਉਣ ਵਾਲੀ ਤਾਂ ਚੜੀ ਬੈਠੀ ਹੈ।
ਤੇ ਮੈਂ ਉਹੀ ਤਾਂ ਕਹਿੰਦੀ ਆ ਵੀ ਇਹ ਕਿਹੜੇ ਸਟਾਈਲ ਦਾ ਥੋੜਾ ਵੇ, ਦੱਸੀ ਮੈਨੂੰ।
ਤੋ ਦੇਖੋ ਜੀ, ਤੁਸੀਂ ਐਵੇਂ ਕਾਹਨੂੰ ਉਹਨੂੰ ਉਹ ਕਰੀ ਜਾਂਦੇ ਹੋ?
ਤੂੰ ਮੇਰੀ ਗੱਲ ਸੁਣ, ਤੂੰ ਪਿੱਛੇ ਹਟ ਜਾ, ਪਿੱਛੇ ਹਟ ਜਾ, ਥੋੜਾ ਚੱਲੂ।
ਸ਼ਮਸ਼ਾ! ਪਾਸੇ ਹੋ ਜਾ।
कितने तेजस्वी लोग हैं हमारे पास, कितने शानदार विचार रखते हैं।